ਇਹਨਾਂ 'ਚ ਅੱਗੇ ਬੜੇ ਵੈਲ ਕੁਆਲੀਫਾਈਡ ਹੈਗੇ ਨੇ, ਇੱਕ ਨੇ ਐਮਐਸਸੀ ਕੀਤੀ ਹੈ, ਇੱਕ ਨੇ ਬੀਏ ਜਿਹੜੀ ਕਿ ਕੀਤੀ ਹੋਈ ਹੈਗੀ ਹੈ। ਉਹ ਆਪਣੀ ਮਰਜ਼ੀ ਨਾਲ ਸਾਰੇ ਲੱਗੇ ਨੇ।
ਸਰ,
ਉਹਦੇ 'ਚ ਕੋਈ ਇੰਨਾ ਧਰਮ ਵਾਲਾ ਐਂਗਲ ਤੇ ਇੱਕ ਜਿਹੜੀ ਕਿ ਦੌਰਾਨੇ ਜਿਹੜੀ ਇਹ ਸ਼ੱਕੀ ਪੁਰਸ਼ਾਂ ਦੇ ਚੈਕਿੰਗ ਕਰ ਰਹੇ ਸਨ, ਤਾਂ ਆਪਣੀ ਇੱਕ ਉਸੇ ਸੰਬੰਧ ਭੁੱਚੋ ਦੇ ਜਿਹੜੇ ਲਿਵਰਸੀ ਰੋਡ ਸਾਹਮਣੇ ਰੂਮੀ ਵਾਲਾ ਜਿਹੜੇ ਗੁਰਦੁਆਰਾ ਸਾਹਿਬ ਹੈਗੇ ਆ, ਉਸ ਜਦੋਂ ਉੱਥੇ ਇਹਨਾਂ ਨੇ ਇੱਕ ਗੱਡੀ ਨੂੰ ਚੈੱਕ ਕੀਤਾ ਹੈਗਾ, ਲੈਂਟੇਰਾ ਗੱਡੀ ਹੈਗੀ ਹੈ ਚਿੱਟੇ ਰੰਗ ਦੀ 8155, ਉਹ 'ਚ ਜਿਹੜੇ ਕੀ ਹੈਗੇ ਆ ਇਹ ਚਾਰ ਵਿਅਕਤੀ ਸਨ ਨੌਜਵਾਨ, 25 25 30 30 ਸਾਲਾਂ ਦੇ ਸਨ ਚਾਰੇ ਜਿਹੜੇ ਹੈਗੇ ਆ। ਉਹਨਾਂ ਨੂੰ ਜਦੋਂ ਚੈੱਕ ਕੀਤਾ, ਗੱਡੀ ਨੂੰ ਚੈੱਕ ਕੀਤਾ, ਸਾਨੂੰ 8 ਗੱਟੇ ਜਿਹੜੇ ਹੈਗੇ ਆ ਪੋਸਤ ਦੇ ਮਿਲੇ ਆ। ਕੁੱਲ ਜਿਹਨੂੰ ਕਹਿੰਦੇ 200 ਕਿਲੋ ਉਹ ਜਿਹੜੀ ਹੈਗੀ ਉਹ ਮਿਲੀ ਹੋਈ ਮਿਲੀ ਹੈ ਜੀ, 25 ਕਿਲੋ ਪਰ ਗੱਟਾ ਮਿਲੀ ਹੈਗੀ ਹੈ। ਤੋਂ ਫਿਰ ਅਸੀਂ ਇਸ ਦੇ ਚੱਲਦੇ ਉਹਨਾਂ ਤੇ ਇੱਕ ਮੁਕੱਦਮਾ ਐਨਡੀਪੀਐਸ ਦੀ ਧਾਰਾ ਜਿਹੜੀ 15C ਹੁੰਦੀ ਆ, ਉਹਦੇ ਤਹਿਤ ਪੁਲਿਸ ਸਟੇਸ਼ਨ ਕੈਂਟ 'ਚ ਦਰਜ ਕੀਤਾ ਹੈਗਾ। ਜਿਹੜਾ ਪਤਾ ਸਾਨੂੰ ਲੱਗਾ, ਜਿਹੜੇ ਦੋਸ਼ੀ ਹੈਗੇ ਚਾਰੋਂ ਜਿਹੜੇ ਹੈਗੇ, ਉਹਨਾਂ ਦੇ ਤਿੰਨ ਤਾਂ ਹੈਗੇ ਆਪਣੇ ਜੀਂਦ ਹਰਿਆਣੇ ਦੇ ਤੇ ਇੱਕ ਹਿਮਾਚਲ ਦਾ ਹੈਗਾ। ਤੇ ਇਹਨਾਂ 'ਚ ਦੋ ਦੋਸ਼ੀ ਜਿਹੜੇ ਹੈਗੇ ਆ, ਇਹਨਾਂ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਜਿਹੜੇ ਮੁਕੱਦਮੇ ਦਰਜ ਹੈਗੇ ਨੇ। ਜਾਣੀ ਕਿ ਜਿਹੜਾ ਤੇ ਜਤਿੰਦਰ ਆ, ਉਹਦੇ ਤੇ ਇੱਕ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਜਾ ਰਾਮ ਜਾਨ ਹੈਗਾ ਉਹਦੇ ਤੇ ਤਿੰਨ ਮੁਕੱਦਮੇ ਦਰਜ ਆ। ਬਾਕੀਆਂ ਦਾ ਵੀ ਅਸੀਂ ਜਿਹਨੂੰ ਕੀ ਆ ਪਿਛੋਕੜ ਚੈੱਕ ਕਰ ਰਹੇ ਆ, ਹੋ ਸਕਦਾ ਉਹਨਾਂ ਤੇ ਵੀ ਹੋਣ ਤੇ ਇਹਨਾਂ ਦਾ ਵੀ, ਜਾਣੀ ਕਿ ਸਾਰਿਆਂ ਦੇ ਪਿਛੋਕੜ ਚੈੱਕ ਹੋ ਰਿਹਾ, ਹੋਰ ਵੀ ਮੁਕੱਦਮੇ ਨਿਕਲ ਕੇ ਆ ਸਕਦੇ ਨੇ। ਇੱਕ ਗੱਲ ਹੋਰ ਬੜੀ ਸਾਡੇ ਜਿਹੜੀ ਪਤਾ ਲੱਗੀ ਹੈ, ਮੁੰਡੇ ਬੰਦੇ ਦੋ ਜਿਨ੍ਹਾਂ 'ਚ ਅੱਗੇ ਬੜੇ ਵੈਲ ਕੁਆਲੀਫਾਈਡ ਹੈਗੇ ਨੇ, ਇੱਕ ਨੇ ਐਮਐਸਸੀ ਕੀਤੀ ਹੈ, ਇੱਕ ਨੇ ਬੀਏ ਜਿਹੜੀ ਕਿ ਕੀਤੀ ਹੋਈ ਹੈਗੀ ਹੈ। ਹੁਣ ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ ਕਿਉਂਕਿ ਬਾਹਰਲੇ ਬੰਦੇ ਹੈਗੇ ਆ ਹਿਮਾਚਲ ਤੇ ਹਰਿਆਣੇ ਦੇ। ਇੱਥੇ ਇੱਕ ਹੁਣ ਸਾਡੀ ਚੱਲ ਰਹੀ ਹੈ ਕਿ ਪਹਿਲੀ ਤਾਂ ਗੱਲ ਕਿੱਥੋਂ ਲੈ ਕੇ ਆਏ ਸੀ, ਜਾਣੀ ਕਿ ਸੋਰਸ ਕੀ ਹੈ, ਬੈਕਵਰਡ ਲਿੰਕੇਜ ਜਿਹਨੂੰ ਆਉਂਦੇ ਆ, ਤੇ ਬਾਕੀ ਜਿਹੜੀ ਮੇਨ ਗੱਲ ਹੈ ਕਿ ਇੱਥੇ ਇਹ ਜਿਹੜੀ ਹੈ ਭੁੱਕੀ ਇਹ ਕਿਹਨੂੰ ਵੇਚਦੇ ਆ ਤੇ ਕਿੰਨੇ ਸਮੇਂ ਤੋਂ ਵੇਚ ਰਹੇ ਆ, ਹੁਣ ਇਹ ਸਾਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਕਰ ਰਹੇ ਹਾਂ।
ਤੇ ਸਰ, ਪਤਾ ਲੱਗਿਆ ਵੀ ਸਪਲਾਈ ਬਠਿੰਡੇ ਹੀ ਕਰਨੀ ਸੀ ਜਾਂ ਅੱਗੇ ਕਿਤੇ ਲੈ ਕੇ ਜਾ ਰਹੇ ਸੀ?
ਤੇ ਕੇਰਾਂ ਮੁੱਢਲੇ 'ਚ ਜਿੰਨਾ ਕੁ ਸਾਨੂੰ ਪਤਾ ਲੱਗਾ ਜੀ, ਕੇਰਾਂ ਦੇ ਬਠਿੰਡੇ ਦਾ ਪਤਾ ਲੱਗਾ ਕਿ ਬਠਿੰਡੇ 'ਚ ਵੀ ਸਪਲਾਈ ਕਰਦੇ ਸੀ।
ਸਰ, ਇਹ ਕਾਰ ਕਿਸ ਦੀ ਹੈ ਸਰ? ਇਹ ਇਹਨਾਂ ਦੀ ਆਪਦੀ ਹੈ?
ਇਹ ਭਾਜੀ ਹੁਣ ਜਿਹਨੂੰ ਕੀ ਕਹਿੰਦੇ ਹੈਗੇ ਆ, ਅੱਜ ਕੱਲ੍ਹ ਕਈ ਵਾਰੀ ਗਾਂਹ ਤੋਂ ਗਾਂਹ ਐਫੀਡੇਵਿਟਸ ਤੇ ਵੀ ਵਿਕਿਆ ਨੇ। ਹੁਣ ਅਸੀਂ ਆਰਟੀਓ ਦੇ ਆਫਿਸ ਨਾਲ ਵੀ ਉੱਥੋਂ ਤਾਲਮੇਲ ਕਰਕੇ ਪਤਾ ਸਾਨੂੰ ਐਗਜ਼ੈਕਟ ਪਤਾ ਲੱਗੂਗਾ ਕਿ ਅੱਜ ਦੀ ਤਰੀਕ ਜਿੱਦਣ ਇਹ ਜੋ ਜੁਰਮ ਹੋਇਆ ਹੈ, ਉਸ ਤਰੀਕ 'ਚ ਕਿਹਦੀ ਮਾਲਕੀ ਇਹ ਕਰਦੀ ਹੈ ਐਜ਼ ਪਰ ਰਿਕਾਰਡਸ।
ਸਰ, ਇਸ ਮਾਮਲੇ 'ਚ ਜਿਸ ਤਰ੍ਹਾਂ ਇਹ ਸਾਰੇ ਬਾਹਰ ਦੇ ਨੇ, ਇਹ ਸਿਰਫ ਨਸ਼ਿਆਂ ਦੀ ਸਪਲਾਈ ਹੈ ਜਾਂ ਕੋਈ ਹੋਰ ਵੀ ਸੰਬੰਧ ਹੈਗੇ ਆ ਪੰਜਾਬ ਨਾਲ ਇਹਨਾਂ ਦੇ?
ਨਸ਼ਿਆਂ ਇੱਥੇ ਤੇ ਬੇਸਿਕਲੀ ਜਿੰਨਾ ਕੁ ਸਾਨੂੰ ਹੁਣ ਤੱਕ ਪਤਾ ਲੱਗਾ ਇਹਨਾਂ ਦੇ, ਜਿੰਨੀ ਚਿਰ ਸਾਡੇ ਕੋਲ ਰਿਮਾਂਡ ਲਾਂਗੇ ਪਤਾ ਕਰਾਂਗੇ, ਜਿੰਨਾ ਕਿ ਇਹਨਾਂ ਦੱਸਿਆ ਕਿ ਇਹ ਇੱਥੇ ਸਪਲਾਈ ਕਰਦੇ ਸੀ ਭੁੱਕੀ ਪੂਰਾ ਪੂਰਾ। ਹਾਂਜੀ।
ਆਪ ਵੀ ਕੋਈ ਨਸ਼ੇ ਪੱਤੇ ਦੇ ਆਦੀ ਹੈ ਸਰ?
ਨਹੀਂ, ਹਜੇ ਤਾਈਂ ਦੀ ਕੋਈ ਗੱਲ ਸਾਹਮਣੇ ਆਈ। ਬਾਕੀ ਹਜੇ ਤਾਈਂ ਐਸ ਸੱਚ ਉਹਨਾਂ ਨੇ ਜੋ ਪੁੱਛਿਆ, ਉਹਨਾਂ ਨੇ ਨਹੀਂ ਇਸ ਚੀਜ਼ ਦਾ ਕਨਫਰਮੇਸ਼ਨ ਦਿੱਤੀ ਕਿ ਅਸੀਂ ਕਰਦੇ ਹਾਂ।
ਸਰ, ਇਹਨਾਂ ਚ ਐਮਐਸਸੀ ਕੌਣ ਆ ਜਿਹੜਾ ਤੁਸੀਂ ਐਮਐਸਸੀ?
ਜਤਿੰਦਰ ਜੀ।
ਜਤਿੰਦਰ, ਇਸ ਤੇ ਪਹਿਲਾਂ ਵੀ NDPS ਦਾ ਮਾਮਲਾ ਨਾ।
ਜੀ।
ਫਿਰ ਈਜ਼ੀ ਮਨੀ ਹੈ ਜਾਂ ਕੋਈ ਹੋਰ?
ਈਜ਼ੀ ਮਨੀ ਹੈ ਜੀ, ਚਲੋ ਈਜ਼ੀ ਮਨੀ ਕਹਿ ਲਓ, ਲਿਊਰ ਆਫ ਕ੍ਰਾਈਮ ਕਹਿ ਲਓ, ਕੁਝ ਵੀ ਕਹਿ ਲਓ। ਤੇ ਬਟ ਹੁਣ ਜਿੱਦਾਂ ਤੁਹਾਨੂੰ ਇਹ ਦੱਸਦੇ ਆ ਕਿ ਜਿਹੜਾ ਵੀ ਈਜ਼ੀ ਮਨੀ ਹੈ, ਇਲ ਗੋਟਨ ਮਨੀ ਹੈ, ਵੈਸੇ ਤਾਂ ਇਹ ਸਾਰਾ ਇਲੀਗਲ ਮਨੀ ਹੈਗਾ। ਇਹਦੀ ਵੀ ਹੁਣ ਸਾਡੇ ਜਿਹੜੇ ਤਫਤੀਸ਼ੀ ਹੈਗੇ, ਤਫਤੀਸ਼ ਕਰਕੇ ਤੇ ਜਿਹੜੀ ਇਲੀਗਲੀ ਐਕਵਾਇਰਡ ਪ੍ਰਾਪਰਟੀ ਹੈਗੀ ਹੈ ਜੀ, ਉਹ ਅਸੀਂ ਜ਼ਬਤ ਕਰ ਦੇਣੀ ਹੈਗੀ ਹੈ, ਚਾਹੇ ਉਹ ਈਜ਼ੀ ਸੀ ਤੇ ਜੋ ਵੀ ਸੀ, ਹੁਣ ਉਹ ਸਾਰਾ ਅਸੀਂ ਫਰੀਜ਼ ਕਰਾ ਦੇਣਾ।